ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ, ਤੁਹਾਡਾ ਮੇਰੇ ਚੈਨਲ ਤੇ ਬਹੁਤ-ਬਹੁਤ ਸਵਾਗਤ ਹੈ। ਅੱਜ ਆਪਾਂ ਸਬਜ਼ੀ ਦਾ ਸਵਾਦ ਦੋਗੁਣਾ ਕਰਨ ਵਾਲੀ ਹਰੀ ਮਿਰਚ ਦੀ ਰੈਸਪੀ ਬਣਾ ਕੇ ਤਿਆਰ ਕਰਾਂਗੇ। ਇਹ ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਹੈ ਫਰੈਂਡਸ, ਤੇ ਫ੍ਰਿਜ ਵਿੱਚ ਰੱਖ ਕੇ ਆਪਾਂ ਸਟੋਰ ਵੀ ਕਰ ਸਕਦੇ ਹਾਂ ਤੇ ਪੰਜ ਛੇ ਸੱਤ ਦਿਨਾਂ ਵਾਸਤੇ ਆਪਾਂ ਖਾ ਸਕਦੇ ਹਾਂ। ਤੇ ਆਓ ਆਪਾਂ ਬਣਾਉਣਾ ਸ਼ੁਰੂ ਕਰਦੇ ਹਾਂ। ਇੱਥੇ ਮੈਂ ਹਰੀਆਂ ਮਿਰਚਾਂ ਲੈ ਲਈਆਂ ਡੇਢ ਸੌ ਗ੍ਰਾਮ ਦੇ ਕਰੀਬ, ਤੇ ਇਹਨਾਂ ਨੂੰ ਧੋ ਕੇ ਮੈਂ ਸੁਖਾ ਲਿਆ। ਤੇ ਹੁਣ ਆਪਾਂ ਕੱਟਾਂਗੇ ਇਹਨਾਂ ਨੂੰ, ਇਹਨਾਂ ਦੇ ਡੰਠਲ ਨੂੰ ਹਟਾ ਦੇਵਾਂਗੇ ਤੇ ਵਿੱਚੇ ਚੀਰਾ ਮਾਰ ਕੇ ਇਹਦੇ ਦੋ ਹਿੱਸੇ ਕਰ ਲਵਾਂਗੇ। ਤੁਸੀਂ ਇਹਦੇ ਚਾਰ ਹਿੱਸੇ ਵੀ ਕਰ ਸਕਦੇ ਹੋ। ਤੇ ਇਸ ਤਰੀਕੇ ਨਾਲ ਆਪਾਂ ਸਾਰੀਆਂ ਮਿਰਚਾਂ ਕੱਟ ਲਵਾਂਗੇ। ਇਹ ਸਾਰੀਆਂ ਮਿਰਚਾਂ ਕੱਟ ਕੇ ਤਿਆਰ ਹੋ ਗਈਆਂ ਨੇ। ਤੇ ਹੁਣ ਆਪਾਂ ਇੱਕ ਮਿਕਸੀ ਜਾਰ ਲਵਾਂਗੇ ਤੇ ਇੱਥੇ ਦੋ ਚਮਚ ਦੇ ਕਰੀਬ ਆਪਾਂ ਲਵਾਂਗੇ ਰਾਈ ਸਰਸੋਂ ਦੇ ਦਾਣੇ, ਅੱਧਾ ਚਮਚ ਆਪਾਂ ਮੇਥੀ ਦਾਣਾ ਲਵਾਂਗੇ ਤੇ ਇੱਕ ਟੇਬਲ ਸਪੂਨ ਦੇ ਕਰੀਬ ਆਪਾਂ ਸੌਂਫ ਲਵਾਂਗੇ। ਤੇ ਇਹਦੇ ਨਾਲ ਹੀ ਆਪਾਂ ਪਾਵਾਂਗੇ ਦੋ ਚੁਟਕੀ ਅਜਵਾਇਣ। ਅਜਵਾਇਣ ਤੁਸੀਂ ਜ਼ਿਆਦਾ ਵੀ ਪਾ ਸਕਦੇ ਹੋ। ਅੱਧਾ ਚਮਚ ਆਪਾਂ ਪਾਵਾਂਗੇ ਅਮਚੂਰ ਪਾਊਡਰ ਤੇ ਅੱਧਾ ਚਮਚ ਹੀ ਆਪਾਂ ਕਾਲਾ ਨਮਕ ਪਾਵਾਂਗੇ। ਇੱਥੇ ਕਾਲਾ ਨਮਕ ਪਾਣਾ ਜ਼ਰੂਰੀ ਹੈ, ਇੱਥੇ ਬਹੁਤ ਹੀ ਵਧੀਆ ਟੇਸਟ ਆਊਗਾ। ਤੇ ਸਧਾਰਨ ਨਮਕ ਵੀ ਆਪਾਂ ਅੱਧਾ ਚਮਚ ਹੀ ਪਾਵਾਂਗੇ ਤੇ ਥੋੜੀ ਜਿਹੀ ਹਿੰਗ ਪਾ ਦਾਂਗੇ ਇੱਕ ਚੁਟਕੀ। ਤੇ ਇੱਥੇ ਅੱਧਾ ਚਮਚ ਮੈਂ ਕਲੌਂਜੀ ਲਈ ਹੈ, ਇਹਨੂੰ ਆਪਾਂ ਇਹਦੇ ਨਾਲ ਨਹੀਂ ਪੀਸਣਾ, ਨਹੀਂ ਤਾਂ ਇਹ ਮਸਾਲਾ ਕਾਲਾ ਪੈ ਜਾਏਗਾ। ਤੇ ਇਹਨੂੰ ਆਪਾਂ ਦਰਦਰਾ ਜਿਹਾ ਪੀਸ ਲਵਾਂਗੇ ਤੇ ਕਲੌਂਜੀ ਆਪਾਂ ਬਾਅਦ ਵਿੱਚ ਐਡ ਕਰਾਂਗੇ। ਤੇ ਦੇਖਿਓ ਇਸ ਤਰ੍ਹਾਂ ਦਾ ਆਪਾਂ ਪੀਸ ਕੇ ਤਿਆਰ ਕਰਾਂਗੇ। ਤੇ ਹੁਣ ਮੈਂ ਇੱਕ ਪੈਨ ਲੈ ਲਿਆ ਤੇ ਇਹਦੇ ਵਿੱਚ ਆਪਾਂ ਦੋ ਟੇਬਲ ਸਪੂਨ ਸਰ੍ਹੋਂ ਦਾ ਤੇਲ ਗਰਮ ਕਰਾਂਗੇ। ਜਦੋਂ ਤੇਲ ਹਲਕਾ ਗਰਮ ਹੋ ਜੇ ਉਦੋਂ ਆਪਾਂ ਪਾਵਾਂਗੇ ਹਰੀਆਂ ਮਿਰਚਾਂ ਤੇ ਇਹਨੂੰ ਆਪਾਂ ਮਿਕਸ ਕਰ ਲਵਾਂਗੇ। ਤੇ ਤੇਲ ਦੇ ਨਾਲ ਆਪਾਂ ਮਿਕਸ ਕਰਦੇ ਹੋਏ ਇੱਕ ਦੋ ਮਿੰਟ ਵਾਸਤੇ ਭੁੰਨ ਲਵਾਂਗੇ, ਜ਼ਿਆਦਾ ਨਹੀਂ ਭੁੰਨਣਾ। ਤੇ ਹੁਣ ਆਪਾਂ ਇੱਕ ਦੋ ਮਿੰਟ ਬਾਅਦ ਭੁੰਨ ਕੇ ਭੁੰਨਣ ਤੋਂ ਬਾਅਦ ਆਪਾਂ ਇਸ ਦੇ ਵਿੱਚ ਜਿਹੜਾ ਮਸਾਲਾ ਆਪਾਂ ਬਣਾ ਕੇ ਤਿਆਰ ਕੀਤਾ ਸੀ ਪੀਸ ਕੇ ਉਹ ਪਾਵਾਂਗੇ। ਤੇ ਇਹਦੇ ਨਾਲ ਹੀ ਆਪਾਂ ਪਾਵਾਂਗੇ ਅੱਧਾ ਚਮਚ ਕਸ਼ਮੀਰੀ ਲਾਲ ਮਿਰਚ ਪਾਊਡਰ, ਇਹ ਆਪਸ਼ਨਲ ਹੈ। ਤੇ ਇੱਥੇ ਹੀ ਪਾ ਦੇਵਾਂਗੇ ਅੱਧਾ ਚਮਚ ਕਲੌਂਜੀ। ਕਲੌਂਜੀ ਨੂੰ ਆਪਾਂ ਪੀਸਣਾ ਨਹੀਂ ਹੈ, ਤੇ ਤੁਸੀਂ ਚਾਹੋ ਤਾਂ ਹਲਦੀ ਵੀ ਥੋੜੀ ਜਿਹੀ ਪਾ ਸਕਦੇ ਹੋ। ਤੇ ਇਹਨੂੰ ਆਪਾਂ ਸਾਰੀਆਂ ਚੀਜ਼ਾਂ ਨੂੰ ਮਿਕਸ ਕਰ ਲਵਾਂਗੇ। ਤੇ ਹੁਣ ਢੱਕਣ ਲਾ ਕੇ ਦੋ ਮਿੰਟ ਤੱਕ ਪੱਕਣ ਦੇਵਾਂਗੇ। ਤੇ ਦੋ ਮਿੰਟ ਤੋਂ ਬਾਅਦ ਜਿਹੜੀਆਂ ਮਿਰਚਾਂ ਉਹ ਚੰਗੀ ਤਰ੍ਹਾਂ ਬਣ ਚੁੱਕੀਆਂ ਨੇ। ਇਹਨਾਂ ਨੂੰ ਬਹੁਤ ਜ਼ਿਆਦਾ ਗਲਾਣਾ ਨਹੀਂ ਹੈਗਾ, ਇੱਕ ਦੋ ਮਿੰਟ ਹੀ ਪਕਾਉਣਾ ਹੈ। ਤੇ ਇੱਥੇ ਮੈਂ ਨਿੰਬੂ ਦਾ ਰਸ ਪਾਇਆ ਸੀ ਫਰੈਂਡਸ, ਤੇ ਇਹ ਸਕਿਪ ਹੋ ਗਿਆ। ਤੁਸੀਂ ਇੱਕ ਨਿੰਬੂ ਦਾ ਰਸ ਜ਼ਰੂਰ ਐਡ ਕਰਿਓ, ਇਹਦੇ ਨਾਲ ਇਹਦਾ ਟੇਸਟ ਹੋਰ ਵੱਧ ਜਾਏਗਾ। ਤੇ ਮਿਰਚਾਂ ਦੀ ਰੈਸਪੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਮੈਨੂੰ ਜ਼ਰੂਰ ਦੱਸਿਓ ਜੇ।